पिंड का नेड़े गुराया विखे गुरुघर विखे एक शराबी वलों पाठ कर रहे ग्रंथी न बदसलूकी बेअदबी की दी कोशिश की थी, सब तो पहला खबर खेडा देखने चैनल से कलिक करो खबर इश्तहार भेजने संपर्क करो रिपोर्ट पत्रकार हरपाल सिंह जज ਤੁਸੀਂ ਬਿਰਕਾਂ ਪਿੰਡ ਗੁਰਦੁਆਰਾ ਸਾਹਿਬ ਇੱਥੇ ਪਹੁੰਚੇ ਆ ਬੀਤੇ ਦਿਨੀਆਂ ਜਿਹੜੀ ਇੱਥੇ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਇੱਕ ਸੀਸੀਟੀਵੀ ਵਾਇਰਲ ਹੋ ਗਿਆ। ਤੇ ਇਹ ਮੌਕੇ ਤੇ ਪੁੱਛਿਆ ਕੀ ਸਾਰਾ ਮਾਮਲਾ ਹੈ? ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਤੇ ਘਟਨਾ ਤੇ ਬਹੁਤ ਮਾੜੀ ਹੋਈ ਆ ਜੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਬੰਦੇ ਨੇ। ਤੇ ਉਹਨੂੰ ਚਲੋ ਪਿੰਡ ਵਾਲਿਆਂ ਨੇ ਕਹਿ ਲਓ ਜਾਂ ਕਮੇਟੀ ਵਾਲਿਆਂ ਨੇ ਫੜ ਕੇ ਤੇ ਪੁਲਿਸ ਦੇ ਹਵਾਲੇ ਕਰਤਾ। ਪਰ ਇੱਥੇ ਸਾਡੇ ਚਲੋ ਪ੍ਰਧਾਨ ਜਿਹੜੇ ਗੁਰਦਾਰੇ ਸਰਕਾਰ ਜੋ ਗਿਆ ਪਰ ਇਹਨਾਂ ਦੀ ਇੱਥੇ ਇਹ ਮਿਸਟੇਕ ਆ ਕਿ ਇਹਨਾਂ ਨੇ ਇੱਕ ਰਾਤ ਪੂਰੀ ਗ ਅਗਲੇ ਦਿਨ ਪਿੰਡ ਦਾ ਬੰਦਾ ਸਾਨੂੰ ਦੱਸ ਕੇ ਗਿਆ ਕਿ ਅਸੀਂ ਰੌਲਾ ਪਾਇਆ ਤੇ ਹੀਰ ਇਨਾ ਨੇ ਉਹ ਜਿਹੜੀ ਵੀਡੀਓ ਜਾਗਰ ਕੀਤੀ ਵੀਡੀਓ ਵਾਇਰਲ ਹੋਈ ਤੇ ਹੀਰ ਇਥੇ ਜਥੇ ਬੰਦੀਆਂ ਪਹੁੰਚੀਆਂ ਇਹ ਕਰਕੇ ਜਿਹੜੇ ਇਦਾਂ ਦੇ ਲੋਕ ਆ ਉਹਨਾਂ ਵਾਤੇ ਮੈਂ ਸੀਐਮ ਭਗਵੰਤ ਮਾਨਸਾਹੂ ਜੀ ਨੂੰ ਮਨਜੋਗ ਨੇ ਉਹ ਬੇਨਤੀ ਕਰਦਾ ਜਿਹੜਾ ਤੁਸੀਂ ਬਿੱਲ ਬੇਅਦਬੀਆਂ ਦੇ ਤਹਿਤ ਲਾਗੂ ਕਰ ਰਹੇ ਹੋ ਉਹ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਕਿਉਂਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਜਿੰਨੀਆਂ ਵੀ ਤਾ ਕੁਰਾਨ ਜਾਂ ਹੋਰ ਵੀ ਇਦਾਂ ਦੇ ਧਾਰਮਿਕ ਗ੍ਰੰਥ ਆ ਉਹਨਾਂ ਦੀ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀ ਉਦੇ ਤੇ ਉਹਦੀ ਕੋਈ ਵੀ ਅਪੀਲ ਦਿੱਲੀ ਜਿਹੜੀ ਆ ਸੁਣਾਈ ਨਹੀਂ ਹੋਣੀ ਚਾਹੀਦੀ ਰੱਦ ਹੋਣੀ ਚਾਹੀਦੀਆਂ ਸਾਰੀਆਂ ਅਪੀਲਾਂ ਦਿੱਲੀ ਦਾ ਇਹ ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਬੇਨਤੀ ਕਰਦਾ ਵਾਂ ਤੇ ਦੂਸਰੀ ਬੇਨਤੀ ਇਹ ਮੈਂ ਕਰਦਾ ਸਾਰੀਆਂ ਲਗਭਗ ਗੁਰਦਾਸ ਸਾਹਿਬ ਜੀ ਦੀਆਂ ਕਮੇਟੀਆਂ ਨੇ ਤੇ ਸਾਰੀਆਂ ਮਾੜੀਆਂ ਨਹੀਂ ਸਾਰੀਆਂ ਚੰਗੀਆਂ ਨੇ ਕਿ ਜਿਹੜੇ ਆਪਾਂ ਗ੍ਰੰਥੀ ਸਾਹਿਬ ਰੱਖ ਲੈਣੇ ਘਟ ਪੈਣ ਤੇ ਚਲੋ ਗ੍ਰੰਥੀ ਸਾਹਿਬ ਤੇ ਲੋੜਵੰਦ ਉਹਨੇ ਰਹਿਣੀ ਹੈ ਕਮੇਟੀਆਂ ਨੂੰ ਇਹ ਚਾਹੀਦਾ ਆ ਕਿ ਵੱਧ ਤੋਂ ਵੱਧ ਗ੍ਰੰਥੀ ਸਾਹਿਬ ਜਿਹੜੇ ਉਹਨੂੰ ਤਰਖਾ ਦਿਓ ਜਿਹਦੇ ਨਾਲ ਉਹਦੇ ਘਰ ਦਾ ਪੂਰਤੀ ਹੋ ਸਕੇ ਉਹਦਾ ਗੁਜ਼ਾਰਾ ਚੱਲ ਸਕੇ ਔਰ ਜਿਹੜਾ 24 ਘ ਮਾਲੋ ਜੀ ਉਥੇ ਨਹੀਂ ਹਾਇਰਦੂ ਦਾ ਪਰਿਵਾਰ ਤੇ ਉਥੇ ਲਗਭਗ ਹਾਇਰ ਹੋ ਗਈ ਇਸ ਕਰਕੇ ਕਮੇਟੀ ਵੀ ਕਿਤੇ ਨਾ ਕਿ ਇਸ ਗੱਲ ਦੇ ਵਿੱਚ ਉਹਨਾਂ ਦਾ ਵੀ ਹੱਥ ਹੈਗਾ ਇੱਕ ਦਿਨ ਮੈਂ ਖਾਲਸਾ ਹੀ ਗੱਲ ਕਰਾ ਥੱਲੇ ਇੱਕ ਮੜੀਆਂ ਬੜੀਆਂ ਹੋਈਆਂ ਸੇਵਾਦਾਰਾਂ ਵੱਲੋਂ ਸਿੰਘਾਂ ਵੱਲੋਂ ਆ ਜਿਹੜੀਆਂ ਉਹ ਧੰਨ ਤੋੜ ਵੀ ਕੀਤੀ ਜਾ ਰਹੀ ਜਾਂ ਮੜੀਆਂ ਨੂੰ ਬੜੀਆਂ ਨੂੰ ਜਿਹੜਾ ਤੋੜਿਆ ਜਾ ਰਿਹਾ ਕੀ ਕਹਿਣਾ ਚਾਹਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀਆਂ ਮੜੀਆਂ ਆਹੀ ਕਿਸ ਨਜ਼ਰੀਏ ਨਾਲ ਦੇਖੋ ਜੀ ਤੁਹਾਡੇ ਗੁਰੂ ਨਾਨਕ ਸਾਹਿਬ ਮੈਨੂੰ ਪਹਿਲਾਂ ਕਹਿੰਦਾ ਹਰ ਬੇਨ ਹੋਰ ਨਾ ਪੂਜੋ ਮੜੇ ਮਸਾਨਾ ਜਾਇ ਸੋਟ ਰੱਖਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗੁਰੂ ਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਪਰਮੇਸ਼ਰ ਦੇ ਨਾਮ ਤੋਂ ਬਿਨਾ ਮੜੀਆਂ ਮਸਾਨਾਂ ਨੂੰ ਨਹੀਂ ਪੂਜਣਾ ਚਾਹੀਦਾ ਨਹੀਂ ਮੰਨਣਾ ਚਾਹੀਦਾ ਸਿੱਖਾਂ ਨੂੰ ਤੇ ਵੈਸੇ ਹੀ ਇਹਨਾਂ ਚੀਜ਼ਾਂ ਤੋਂ ਮਾਰੇ ਨਹੀਂ ਵਰਜਿਆ ਠੀਕ ਹੈ ਨਾ ਇਹ ਕਰਕੇ ਇਹਨਾਂ ਚੀਜ਼ਾਂ ਲੋ ਹੋਰ ਵੀ ਜਿੰਨੀਆਂ ਕਮੇਟੀਆਂ ਜਿਹੜੇ ਗੁਰੂ ਘਰਾਂ ਵਿੱਚ ਇਦਾਂ ਦੀਆਂ ਮੜੀਆਂ ਬਣੀਆਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਸਾਡੀ ਬੇਨਤੀ ਸਾਰਿਆਂ ਨੂੰ ਕਿ ਅੱਛਾ ਪਰਦਾ ਇੱਕ ਬੱਬੀ ਮੈਂ ਗੱਲ ਕਰਨੀ ਚਾਹੁੰਦਾ ਵੀ ਕਿ ਜਿਹੜੀਆਂ ਨਾ ਜੀ ਇਦਾਂ ਇਹ ਬਿਆਦਵੀਆਂ ਕਰਦੇ ਆ ਕਿਉਂਕਿ ਜਿਹੜਾ ਪੰਜਾਬ ਆ ਇਹ ਸਾਰੇ ਧਰਮਾਂ ਦਾ ਇਹ ਕੋਸ਼ਿਸ਼ ਸ਼ਰਾਰਤੀ ਅੰਸਰ ਹਨ ਜਿਹੜੇ ਵਿਆਦੀ ਕਰਦੇ ਆ ਉਹ ਤਾਂ ਕਿ ਆਪਣਾ ਜਿਹੜਾ ਭਾਈਚਾਰਕ ਸਾਂਝ ਆ ਉਹਨੂੰ ਫੇਸ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਜਿਹੜਾ ਭਾਈਚਾਰਕ ਸਾਂਝ ਹੈ ਅੱਜ ਦੇ ਨਹੀਂ ਸਦੀਆਂ ਦੀ ਭਾਈਚਾਰਕ ਸਾਂਝ ਆ Hindu, Muslim, Sikh, ईसाई ਸਭ ਨਾਲ ਮਿਲ ਕੇ ਰਹ ਰਹੇ ਆ ਇਹ ਜਾਣ ਬੁੱਝ ਕੇ ਇੱਕ ਬੰਦਾ ਕਰਦਾ ਤਾਂ ਕਿ ਇੱਕ ਧਰਮ ਦੀ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਪੈਦਾ ਹੋ ਸਕੇ ਇਸ ਚੀਜ਼ ਨੂੰ ਵੀ ਸਰਕਾਰਾਂ ਨੂੰ ਇਹ ਚੀਜ਼ ਦੇਖਣ ਦੀ ਲੋੜ ਆ ਨਾ ਕੋਈ CID ਹੈ ਇੰਟੈਲੀਜੈਂਸ ਹੈ ਦੇਖਣ ਕੁਝ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਪਰਿਵਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਆ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹ ਇਸ ਕਰਕੇ ਉਹਨਾਂ ਨੂੰ ਭਗਵੰਤਬਾਣੀ ਦੀ ਬੇਨਤੀ ਆ ਕੋਈ ਇਸ ਗੱਲ ਵੱਲ ਜ਼ਰੂਰ ਧਿਆਨ ਦੇ ਵਾਇਰਲ ਜੀ ਕਾਲ ਸਾਹਿਬ ਵਾਇਰਲ ਜੀ ਹਨੀ ਖਾਸ ਕਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਸੀਂ ਪਾਠ ਕਰ ਰਹੇ ਹੋ ਤਾਂ ਕੋਈ ਵਿਅਕਤੀ ਤੁਹਾਡੇ ਨਾਲ ਤਾਂ ਕੰਮ ਕੀ ਕਰਦਾ ਹੋਇਆ ਨਜ਼ਰ ਆ ਰਿਹਾ ਕੀ ਸ਼ਰਮ ਆ ਉਹਨਾਂ ਤੁਸੀਂ ਪਾਠ ਕਰ ਰਹੇ ਹੋ ਉਹ ਸ਼ਰਾਬ ਪੀਤੀ ਸੀ ਉਹਨੇ ਜੀ ਉਹ ਇਥੋਂ ਉੱਪਰ ਆ ਉੱਪਰ ਆ ਕੇ ਮੈਨੂੰ ਕਹਿੰਦਾ ਸ਼ੈਦੂ ਸ਼ਟਾਪ ਤੁਸੀਂ ਸ਼ਟਾਪ ਕਰ ਪਾਠ ਬੰਦ ਕਰ ਪਾਠ ਬੰਦ ਕਰ ਮੈਂ ਵੀ ਨਹੀਂ ਦੰਨ ਉਹਨੇ ਇਰੇ ਨੂੰ ਹੱਥ ਪਾਇਆ ਫੇ ਮੈਂ ਅਨੰਦ ਸਾਹਿਬ ਦਾ ਪੂਰਾ ਪਾਠ ਕਰਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਇੱਥੇ ਆਣ ਕੇ ਮੇਰੇ ਹੱਥੋਂ ਪਾਈ ਫੇ ਥੱਲੇ ਹੀ ਜਾਂਦਾਗਾ ਉਹ ਥੱਲੇ ਮੇਰੇ ਕੋ ਨਹੀਂ ਹੋਇਆ ਜੇ ਮੈਂ ਬਾਹਰ ਗਿਆ ਕਮੇਟੀ ਮੈਂਬਰਾਂ ਦੇ ਘਰੇ ਗਿਆ ਉਥੋਂ ਆਏ ਸੱਦ ਕੇ ਲੈ ਜਾਂਦਾ ਜਾਨੂ ਉਹ ਥੱਲੇ ਆ ਗਏ ਸੀ ਮੈਂ ਕਿ ਸੱਦ ਕੇ ਲੈਣੇ ਠੀਕ ਹੈ ਜੀ ਹਾਂਜੀ ਤਾਂ ਉਹ ਤੋਂ ਬਾਅਦ ਜਿਹੜੀ ਇਹ ਸੂਚਨਾ ਤੁਸੀਂ ਕਿਹਨੂੰ ਦਿੱਤੀ ਹੈ ਵੀ ਅੱਜ ਤੱਕ ਇਹਨੇ ਬਦਮਿਸ਼ਤੀ ਕਰ ਰਿਹਾ ਹੈ ਪ੍ਰਧਾਨ ਸਾਹਿਬ ਨੇ ਘਰੇ ਦਿੱਤੀ ਸੀ ਅੱਜ ਤੋਂ ਬਾਅਦ ਇਹ ਜਿਹੜਾ ਦੋਸ਼ੀ ਪੜਿਆ ਫੇ ਹਾਂਜੀ ਪੜਿਆ ਹਾਂਜੀ ਹੁਣ ਲੈ ਗਈ ਪੁਲਿਸ ਦੇ ਨਾਲ ਹਾਂ ਪੁਲਿਸ ਲੈ ਗਈ ਹਾਂਜੀ ਦਾ